ਹੈਲੋ, ਹਾਂਜੀ ਮਿੱਤਰੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਵੀ। ਅੱਜ ਆਪਾਂ ਚੱਲੇ ਆਂ ਸਕੂਲ। ਤੇ ਪਹਿਲਾਂ ਵਾਲੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਨ ਲਈ ਸਾਰਿਆਂ ਦਾ ਧੰਨਵਾਦ ਜੀ। ਉੱਥੇ ਆਪਣੀ ਬੱਸ ਆਊਗੀ, 6:40 ਹੋ ਗਏ, 7 ਵਜੇ ਆਪਣੀ ਬੱਸ ਆ ਜਾਣੀ ਜੀ। ਤੇ ਸਕੂਲ 'ਚ ਹਾਫ ਡੇ ਲੈ ਕੇ ਇੰਜੈਕਸ਼ਨ ਲਵਾਵਾਂਗੇ ਜੀ। ਉੱਥੇ ਦਾ ਵੀ ਤੁਹਾਨੂੰ ਵਲੋਗ ਪਾਵਾਂਗੇ ਜੀ। ਆਹ ਸਾਡੇ ਪਿੰਡ ਦਾ ਟੋਬਾ ਜੀ। ਟੋਬੇ ਦਾ ਹਾਲ ਦੇਖ ਲਓ ਜੀ, ਵਿੱਚ ਦੋ ਮੱਝਾਂ ਗਿਰ ਗਈਆਂ ਜੀ, ਦੋ ਗਾਇਆਂ ਤੇ ਇੱਕ ਘੋੜਾ ਗਿਰ ਗਿਆ, ਇੱਕ ਬੰਦਾ ਵੀ ਗਿਰ ਗਿਆ ਇਹਦੇ ਵਿੱਚ। ਬੰਦਾ ਬਚਾ ਲਿਆ ਤਾ ਜੀ ਆਪਾਂ ਨੇ। ਤੇ ਹੁਣ ਮੈਂ ਚੱਲਿਆ ਜੀ ਸਕੂਲ, ਬੱਸ ਮੇਰੀ ਲੱਗੀ ਆਉਣ, ਫਿਰ ਆਪਾਂ ਆ ਕੇ ਵਲੋਗ ਕੰਟੀਨਿਊ ਕਰਾਂਗੇ। ਆ ਰਿਹਾ ਜੀ ਮੇਰਾ ਸਕੂਲ ਜੀ। ਮੈਂ ਸਕੂਲ ਤੇ ਛੁੱਟੀ ਲੈ ਲਈ। ਮਿਲੋ ਜੀ ਮੇਰੇ ਨੂੰ।
ਇਹਨੂੰ ਦਵਾਤੀ ਛੁੱਟੀ ਅੱਜ। ਇਹਦੇ ਲੱਗਣਾ ਹੁਣ ਟੀਕਾ, ਇੰਜੈਕਸ਼ਨ ਲਵਾ ਕੇ ਲਿਆਉਣਾ। ਚੱਲੀਏ ਫਿਰ, ਲਵਾਈਏ ਹੁਣ। ਠੀਕ ਹੈ।
ਲਈ ਆਪਾਂ ਸਕੂਲ ਚ ਹੁਣ। ਆ ਬੈਠੇ ਜੀ ਬਾਂਦਰ। ਚਮਕੌਰ ਸਾਹਿਬ ਦਾ ਪੁਲ। ਚਮਕੌਰ ਸਾਹਿਬ ਪਹੁੰਚ ਗਏ ਆਪਾਂ।
ਬਣਦਾ ਗੇਟ।
ਆ ਨਹਿਰ ਦੇਖੋ ਜੀ। ਪਹੁੰਚ ਗਏ ਆਪਾਂ ਚਮਕੌਰ ਸਾਹਿਬ।
ਗੇਟ ਦਿਖਾ ਦੇ ਗੇਟ।
ਆ ਗਿਆ ਚਮਕੌਰ ਸਾਹਿਬ ਦਾ ਬਾਜ਼ਾਰ ਜੀ। ਇਹ ਚਮਕੌਰ ਸਾਹਿਬ ਦਾ ਗੁਰਦੁਆਰਾ।
ਇੰਜੈਕਸ਼ਨ ਲਾਉਣ ਤੋਂ ਬਾਅਦ ਹੀ ਮੈਂ ਘਰ ਆ ਕੇ ਸੌਂ ਗਿਆ ਤਾ ਜੀ। ਫਿਰ ਮੈਂ ਸਕੂਲ ਦਾ ਹੋਮਵਰਕ ਕਰਕੇ ਹੀ ਹੁਣ ਆਪਾਂ ਵਲੌਗ ਕੰਟੀਨਿਊ ਕਰਦੇ ਆ ਜੀ। ਸਾਈਕਲ ਹੀ ਖੜੀ ਆ ਜੀ। ਆਹ ਸਾਨੂੰ ਨਾਨਾ ਜੀ ਨੇ ਝੂਲਾ ਗਿਫਟ ਕਰਿਆ ਤਾ ਜੀ, thank you ਨਾਨਾ ਜੀ। ਗਰਮੀਆਂ 'ਚ ਇਹਨੂੰ ਅਸੀਂ ਅੰਦਰ ਕਰ ਲੈਂਦੇ ਆ ਤੇ ਸਰਦੀਆਂ 'ਚ ਇਹਨੂੰ ਅਸੀਂ ਬਾਹਰ ਕੱਢ ਲੈਂਦੇ ਆ ਜੀ। ਬਹੁਤ ਨਜ਼ਾਰੇ ਹੁੰਦੇ ਜੀ ਇਹਦੇ ਪਰ ਬਹਿ ਕੇ। ਰੋਜ਼ ਅਸੀਂ ਝੂਲਾ ਝੂਟਦੇ ਆ ਜੀ, ਇਹਦੇ ਪਰ ਪੈ ਵੀ ਸਕਦੇ ਆ ਜੀ। ਇਹਦੇ ਪਰ ਬਹਿ ਕੇ ਅਸੀਂ ਸਕੂਲ ਦਾ ਹੋਮਵਰਕ ਵੀ ਕਰਦੇ ਆ ਜੀ। ਔਰ ਇਹ ਸਫੈਦੇ ਲੱਗੀ ਹੋਈ ਹੈ ਜੀ, ਇਹਨੇ ਸਾਨੂੰ ਬਹੁਤ ਮੌਜ ਆਈ। ਚਿੜੀਆਂ ਨੇ ਇਹਨਾਂ ਪਰ ਆਲ੍ਹਣੇ ਵੀ ਪਾਏ ਹੋਏ ਆ ਜੀ। ਠੰਡੀ ਠੰਡੀ ਹਵਾ ਆਉਂਦੀ ਹੈ ਜੀ ਇਹਨਾਂ ਦੀ। ਜੇ ਹਨੇਰੀ ਆਉਂਦੀ ਹੈ ਪਰ ਗੰਦ ਵੀ ਬਹੁਤ ਪਾਉਂਦੀ ਹੈ ਜੀ। ਤੇ ਇਹ ਟੋਬੇ ਦਾ ਬਹੁਤ ਬੁਰਾ ਹਾਲ ਆ ਜੀ। ਕਿਸੇ ਵੀ ਸਰਪੰਚ ਨੇ ਇਹਦੀ ਹਾਲਤ ਨਹੀਂ ਸੁਧਾਰੀ। ਬਹੁਤ ਸਰਪੰਚ ਆ ਕੇ ਬਦਲ ਗਏ ਆ ਜੀ। ਤੇ ਉਰੇ ਨੂੰ ਇੱਕ ਪਹੀ ਵੀ ਨਿਕਲਦੀ ਆ ਜੀ, ਉਹ ਵੀ ਹਾਲੇ ਤੱਕ ਕਿਸੇ ਨੇ ਪੱਕੀ ਨਹੀਂ ਕੀਤੀ। ਹੁਣ ਸਾਨੂੰ ਨਵੇਂ ਸਰਪੰਚ ਪਰ ਉਮੀਦਾਂ ਜੀ। ਹਲੋ ਜੀ, ਸ਼ਾਮ ਹੋ ਗਈ ਹੈ ਜੀ, ਤੇ ਕਰਦੇ ਆਪਾਂ ਇੱਥੇ ਵਲੋਗ the and. ਤੇ ਇਹ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਨ ਲਈ ਤੇ ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ ਜੀ। ਤੇ ਮਿਲਦੇ ਆ ਕਿਸੇ ਨੈਕਸਟ ਵਲੋਗ ਵਿੱਚ। Okay, bye.